ਪੰਜਾਬ ਵਿੱਚ ਚੱਲ ਰਹੇ ਨਸ਼ਿਆਂ ਦੇ ਸੇਵੇਂ ਦਰਿਆ ਕਿੱਤੇ ਨਾਲ ਹੋ ਰਹੀਆਂ ਮੌਤਾਂ ਦਾ ਸਿਲਸਲਾ ਰੁਕਣ ਦਾ ਨਾਮ ਲਈ ਲੈ ਰਹੀਆਂ ਜਿਹਾ ਹੀ ਮਾਮਲਾ ਪੁਲਿਸ ਥਾਣਾ ਡੇਰਾ ਬਾਬਾ ਨਰਕਦੀਨ ਪਿੰਡ ਤਲਵੰਡੀ ਰਾਮਾ ਤੋਂ ਸਾਹਮਣੇ ਆਇਆ ਹੈ ਜਿੱਥੇ ਇੱਕ 18 ਸਾਲਾ ਨੌਜਵਾਨ ਦੀ ਚਿੱਟੇ ਦੀ ਓਵਰਡੋਜ਼ ਲੈਣ ਨਾਲ ਮੌਜੀ ਖਬਰ ਸਾਹਮਣੇ ਆਈ ਹੈ ਇਸ ਬੰਦੀ ਜਾਣਕਾਰੀ ਦਿੰਦੇ 18 ਸਾਲਾ ਨੌਜਵਾਨ ਦੇ ਪਿਤਾ ਮਹਿੰਦਰ ਮਸੀਹ ਅਤੇ ਉਹਨਾਂ ਦੇ بیٹے ਅਮਨਦੀਪ ਮਸੀਹ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਅਜਮਸੀ ਜੋ ਕਿ ਕਰੀਬ ਪਿਛਲੇ 2-3 ਮਹੀਨੇ ਤੋਂ ਨਸ਼ੇ ਦੀ ਦਲਦਲ ਵਿੱਚ ਫਸੁਕਾ ਸੀ ਤਾਂ ਬੀਤੇ ਰਾਤ ਉਸਦੇ ਚਿੱਟੇ ਦੀ ਓਵਰਡੋਜ਼ ਲੋਇਆ ਨਾਲ ਮੌਤ ਹੋਈ ਹੈ ਇਸ ਮੌਕੇ ਪਿੰਡ ਵਾਸੀਆਂ ਤੇ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਸ ਪਿੰਡ ਵਿੱਚ ਨਸ਼ਾ ਵੇਚਣ ਵਾਲੇ ਬਿਨਾਂ ਕਿਸੇ ਪ੍ਰਸ਼ਾਸਨ ਦੇ ਡਰ ਤੋਂ ਘਟਲੇ ਨਾਲ ਨਸ਼ਾ ਵੇਚ ਕੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਖਰਾਬ ਕਰ ਰਹੇ ਹਨ ਪਰ ਪੁਲਿਸ ਪ੍ਰਸ਼ਾਸਨ ਅਤੇ ਸਰਕਾਰਾਂ ਇਸ ਨਸ਼ਿਆਂ ਨੂੰ ਰੋਕਣ ਵਿੱਚ ਅਸਮਰੱਥ ਨਜ਼ਰ ਆ ਰਹੀਆਂ ਹਨ ਉਹਨਾਂ ਪੰਜਾਬ ਸਰਕਾਰ ਦੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਨਸ਼ਾ ਤਸਕਰਾ ਉੱਪਰ ਸਭ ਤੋਂ ਸਖਤ ਕਾਰਵਾਈ ਕਰਕੇ ਬਾਕੀ ਨੌਜਵਾਨਾਂ ਦੀਆਂ ਜ਼ਿੰਦਗੀਆਂ ਨੂੰ ਬਚਾਇਆ ਜਾਵੇ ਉਧਰ ਇਸ ਬੰਦੇ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਸ ਘਟਨਾ ਸਬੰਧੀ ਉਹਨਾਂ ਖੁਦ ਮੌਕੇ ਤੇ ਪਹੁੰਚ ਕੇ ਇਸ ਬੰਦੀ ਜੱਜਾ ਲਿਆ ਸੀ ਪਰ ਪਰਿਵਾਰਕ ਮੈਂਬਰ ਮਤਲਬ ਕੋਈ ਵੀ ਕਾਰਵਾਈ ਕਰਾਉਣ ਲਈ ਸਾਨੂੰ ਬਿਆਨ ਨਹੀਂ ਦਰਜ ਕਰਵਾਏ ਅਗਰ ਇਹ ਪਰਿਵਾਰਕ ਮੈਂਬਰ ਫਿਰ ਵੀ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹਨ ਤਾਂ ਸਾਨੂੰ ਆਪਣੇ ਬਿਆਨ ਕਲਮੰਦ ਕਰਨ ਉਸ ਪ੍ਰੰਤ ਬੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਬਿਊਰੋ ਰਿਪੋਰਟ ਅਲ ਪੰਜਾਬ న్యూਸ ਕੀ ਨਾਮ ਟਾਡਾ ਮਿੰਦਾ ਨਹੀਂ ਸੀ ਟਾਡਾ ਬੇਟਾ ਕੀ ਗੱਲ ਪਤ ਹੋਈ ਜੀ ਮੈਂ ਤਾਂ ਉਸ ਰਾਜ ਵਿੱਚ ਬੰਦਾ ਹਾਂ ਹਾਂ ਜੋ ਤਿੰਨ ਚਾਰ ਤਿੰਨਾਂ ਮਹੀਨਾ ਜੀ ਇਹ ਕਿੱਥੇ ਡਾਕਟਰ ਲੰਘ ਜਾ ਬਿਆ ਅੱਛਾ ਇਹਦੀ ਜਿਹੜੀ ਡੈਥ ਹੋਈ ਉਹਦਾ ਕੀ ਕਰਨਾ ਪਤਾ ਨਹੀਂ ਲੱਗਾ ਜੀ ਸੰਤ ਜੀ ਘਰ ਆਣੀ ਕਿੱਥੇ ਆ ਗਿਆ ਡੱਤ ਘਰੀ ਹੋਈ ਕਿ ਬਾਹਰ ਕਿਤੇ ਜਿੱਥੇ ਡੀਪਗਲਾ ਆਇਆ ਗੱਡਾ ਨਹੀਂ ਦਾ ਲੇਕ ਬਾਰੋ ਡੇਗਦਾ ਤੇ ਆ ਗਿਆ ਘਰ ਕਹਿੰਦੇ ਜੰਮੇ ਆ ਗਿਆ ਹਾਂਜੀ ਹਾਂਜੀ ਤੇ ਪੁਲਿਸ ਪ੍ਰਸ਼ਾਸਨ ਆਇਆ ਸੀ ਹਾਂਜੀ ਕਿ ਉਹਨੇ ਕੋਈ ਕਾਰਵਾਈ ਕੀਤੀ ਹੈ ਕਾਰਵਾਈ ਕਰ ਗਏ ਸਾਰੇ ਆਪਾਂ ਕੀ ਮੰਗੀ ਕਰਦੇ ਆ ਜਿਹੜੇ ਹੋਰ ਨੌਜਵਾਨ ਜਿਹੜੇ ਅਸਲੇ ਨਸ਼ੇ ਦਲਦਲ ਫਸੇ ਕੀ ਮੰਗਰਦੇ ਆ ਆਪਾਂ ਹਾਂਜੀ ਉਹ ਬਾਜਾਂਗੇ ਸਾਰੇ ਲੱਗਦਾ ਪੁਲਿਸ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਨਸ਼ਾ ਸਦਾ ਹੈ ਨਾ ਤੇ ਰਾਤੀ ਕੀ ਆਇਆ ਉਹਨਾਂ ਨੂੰ ਹਾਂਜੀ ਇੱਥੋਂ ਚਾਰ ਗੇੜੇ ਲਾਇਆ ਕਰੋ ਤੁਸੀਂ ਇੱਕ ਗੇੜਾ ਲਾ ਕੇ ਚੌਲ ਜਾਂਦੇ ਜੀ ਹਾਂ ਜੀ ਚਾਰ ਪੰਜ ਗੇੜੀ ਲਾਇਆ ਕਰੋ ਦੁੱਗੇ ਤੇ ਵੱਜ ਜਾਣਾ 3 ਨਾਲ ਇਹਨੂੰ ਫੜੀ ਜਾਂਦੇ ਆ ਉੱਥੇ 1000 ਰੁਪਏ ਲੈ ਕੇ ਉੱਥੇ ਛੱਡ ਦਿੰਦੇ ਆ 3 ਨਾਲ ਜਿਹੜੇ ਵੇਚਣ ਵਾਲੇ ਹੋ ਫੇਰ ਕੰਦਾਂ ਨਾਲ ਲੱਗੇ ਹੁੰਦੇ ਆ ਉਹਨਾਂ ਨੂੰ ਕੋਈ ਫੜਦਾ ਨਹੀਂ ਆ ਜੀ ਸਾਡੇ ਪਿੰਡ ਦੇ 14 15 ਜਿਹੜੇ ਵੀਰ ਦੀ ਡੈਥ ਹੋਈ ਹੈ ਕੀ ਇਹਦਾ ਨਾਮ ਆ ਤੇ ਕੀ ਗੱਲਬਾਤ ਹੈ ਜੀ ਅਜਮਸੀ ਜੀ 4 ਸਾਲ ਉਮਰੇ 18 ਸਾਲ ਉਮਰੇ ਸਾਰੀ ਹਾਂਜੀ ਨਿੱਕੇ ਨਿੱਕੇ ਬੱਚੇ ਸਾਡੇ ਪਿੰਡ ਤੇ ਟੀਕੇ ਲਾਉਂਦੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਕ ਦਿਨ ਆਉਂਦੀ ਹੈ 10 ਦਿਨ ਫੇਰ ਨਹੀਂ ਆਉਂਦੀ ਹਾਂ ਹਾਂ ਇਥੇ ਕੀ ਬੰਦਾ ਕੀ ਕਰੇ ਜੇ ਉਥੇ ਕੇ ਪਲਾਟ ਵੰਡੇ ਤੇ ਪਲਾਟਾਂ ਦੇ ਮਗਰ ਚਲ ਜਾਂਦੇ ਆ ਕਿ ਕਦੀ ਕਦੀ ਮੂਸਲਾਂ ਦੇ ਓਲੇ ਓਗੜਿਆ ਕਦੀ ਕਿਤੇ ਓਲੇ ਹੋ ਕੇ ਟੀਕੇ ਲਾਉਂਦੇ ਹਾਲੇ ਥੋੜਾ ਦਿਨ ਹੋਇਆ ਪਹਿਲਾਂ ਇੱਕ ਦੀ ਦਰਦ ਹੋਈ ਆ ਹੁਣ ਦੂਜੀ ਦੀ ਹੋ ਗਈ ਏ ਕੀ ਬਣਦੀ ਫਿਰ ਡੱਤ ਜਿਹੜੀ ਓਵਰਡੋਜ਼ ਨਾ ਜੀ ਹਾਂਜੀ ਕਿਨੇ ਚਿਰ ਤੋਂ ਆਦੀ ਸੀ ਨਸ਼ੇ ਕਰਨ ਦਾ ਤਿੰਨ ਮਹੀਨੇ ਹੋ ਗਏ ਜੀ ਤੇ ਪੁਲਿਸ ਵਗੈਰਾ ਆਈ ਪੁਲਿਸ ਹੋ ਕੇ ਆਈ ਜੀ ਕੋਈ ਕਾਰਵਾਈ ਕੀਤੀ ਨਾ ਕਾਰਵਾਈ ਕੀਤੀ ਹੈ ਜੀ ਨੇ ਹਾਂਜੀ ਤੇ ਕੀ ਮੰਗ ਕਰਦੇ ਆਪਾਂ ਮੰਗੇ ਕੀ ਕਰਦਾ ਵੀ ਜਿਹੜਾ ਦੂਜੀ ਪੀੜ੍ਹੀ ਉਹ ਬਚਾਈ ਜਾਵੇ ਹੱਥ ਜੋੜ ਕੇ ਹੋ ਬੇਨਤੀ ਹੈ ਜਿਹੜੇ ਗਾੜੀ ਆ ਉਹ ਜਿਹੜੇ ਹੋਰ ਮੇਰੇ ਚਾਚੇ ਤਾਂ ਰਹਿ ਗਏ ਇਹ ਮੀਨਾ ਕਿਤੇ ਇਹਨਾਂ ਨਾਲ ਕੰਮਾਂ ਚ ਲੱਗ ਜਾਣ ਹੋਰ ਪਰਿਵਾਰ ਚ ਪਿਛੇ ਕੌਣ ਕੌਣ ਨੇ ਕਿੰਨੇ ਕਿਨੇ ਭਰਾ ਤੁਸੀਂ ਕਿੰਨੇ ਭਰਾ ਤੁਸੀਂ ਵੀਰੇ ਤਿੰਨ ਭਰਾ ਇਹ ਛੋਟਾ ਹੀ ਤੁਹਾਡਾ ਸਾਰਿਆਂ ਦਾ ਸਭ ਤੋਂ ਛੋਟਾ ਜੀ ਬਹੁਤ ਮੱਦੀ ਭਾਗੀ ਘਟਨਾ ਹੋਈ ਆ ਜੀ ਇਹ ਬਹੁਤ ਦੁਖਦਾਇਕ ਘਟਨਾ ਹੈ ਤੇ ਮੇਰੀ ਜੋ ਬੇਨਤੀ ਹੈ ਸਰਕਾਰ ਨੂੰ ਵੀ ਪਿੰਡ ਵਾਸੀਆਂ ਨੂੰ ਵੀ ਕਿ ਇਹਦੇ ਲਈ ਆਪਾਂ ਕੁਝ ਸੋਚੀਏ ਤੇ ਇਸ ਨਸ਼ੇ ਨੂੰ ਜੋ ਜਵਾਨੀ ਬਰਬਾਦ ਕਰ ਰਿਹਾ ਹੈ ਇਹਨੂੰ ਪਿੰਡ ਦੇ ਵਿੱਚੋਂ ਆਪਾਂ ਦੂਰ ਕਰੀਏ ਸਾਰੇ ਨੌਜਵਾਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਇਹਦੇ ਵਿੱਚੋਂ ਸਾਨੂੰ ਕੁਝ ਨਹੀਂ ਲੱਭਣਾ ਆਓ ਆਪਣਾ ਜੀਵਨ ਬਚਾਈਏ ਆਪਣੀ ਜਵਾਨੀ ਬਚਾਈਏ ਆਪਣੇ ਪਰਿਵਾਰ ਬਚਾਈਏ ਤੇ ਇਸ ਨਸ਼ੇ ਨੂੰ ਛੱਡ ਕੇ ਇੱਕ ਚੰਗਾ ਤੇ ਆਰਾਮ ਪਰਿਆ ਜੀਵਨ ਬਤੀਤ ਕਰੀਏ ਕੀ ਕਾਰਨ ਕਿ ਲੱਗਦਾ ਜਿਹੜਾ ਨੌਜਵਾਨ ਇਸ ਨਸਲ ਦਲਦਲ ਵਿੱਚ ਜਿਹੜਾ ਫਸਦਾ ਹੀ ਆ ਰਿਹਾ ਨੇ ਇਹ ਮੇਰੇ ਖਿਆਲ ਚ ਵੇਖੋ ਵੇਖੀ ਲੱਗੀ ਜਾਂਦੇ ਨੇ ਨੌਜਵਾਨ ਇੱਕ ਦੁੱਡੇ ਆਲ ਵੇਖ ਕੇ ਮੈਂ ਉਹਦੇ ਆਲ ਵੇਖ ਕੇ ਲੱਗ ਪਿਆ ਉਹ ਮੇਰੇ ਆਲ ਵੇਖ ਕੇ ਲੱਗ ਪਿਆ ਇਸ ਤਰ੍ਹਾਂ ਹੀ ਚੱਲ ਸੋ ਚੱਲ ਸਾਡੇ ਪਿੰਡ ਚ ਤੇ ਬਹੁਤ ਮਾੜਾ ਹਾਲ ਹੋ ਗਿਆ ਹੈ ਇਸ ਅਲਾਮਤ ਨੂੰ ਆਈ ਨੂੰ ਘਰ ਤੋਂ ਘੱਟ ਵੀ 50 60 ਨੌਜਵਾਨ ਬੱਚੇ ਰੋਜ਼ ਅਸੀਂ ਦੇਖਦੇ ਆ ਜਿਹੜੇ ਇਸ ਗੰਦੀ ਕਰਤੂਤ ਦਾ ਸ਼ਿਕਾਰ ਹੋ ਰਹੇ ਨੇ ਲੱਗਦਾ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾਂ ਇਸ ਨਸ਼ੇ ਨੂੰ ਖਤਮ ਕਰਨ ਵਿੱਚ ਜਿਹੜੀ ਅਸਮਰੱਥ ਨਜ਼ਰ ਆ ਰਹੀ ਹੈ ਅਸਮਰਥ ਨੇ ਜੀ ਕੋਈ ਕੋਈ ਪੁਲਿਸ ਵਾਲੇ ਹੁੰਦੇ ਨੇ ਵੇਖ ਕੇ ਚਲੇ ਜਾਂਦੇ ਨੇ ਉਹਨਾਂ ਦੇ ਕਿ ਵਸ ਦੀ ਕੀ ਗੱਲ ਆ ਉਹਨਾਂ ਨੂੰ ਵੇਖ ਕੇ ਭੱਜ ਨੱਠ ਜਾਂਦੇ ਨੇ ਇਹ ਬੋਲਸ ਦੇ ਵੀ ਵਸ ਦੀ ਗੱਲ ਨਹੀਂ ਰਹੀ ਇਹ ਸਾਡਾ ਆਪਣਾ ਹੀ ਮਨਸ਼ੁੱਧ ਹੋਏ ਰਹੀ ਇਸ ਲਾਹਮਤ ਤੋਂ ਦੂਰ ਹੋ ਸਕਦੇ ਆ ਮੈਂ ਜੀ ਮਿੰਦ ਪੰਚਾਇਤ ਰਮਾਤੋਲ ਬੰਦੀ ਮੈਂ ਇਹ ਗੱਲ ਕਹਣੀ ਚਾਹੁੰਦਾ ਮੈਂ ਕਿ ਸਾਰੇ ਪੰਜਾਬ ਵਿੱਚ ਬਹੁਤ ਬੁਰਾ ਹਾਲ ਹੈ ਇਸੇ ਤਰ੍ਹਾਂ ਸਾਡੇ ਪਿੰਡ ਵੀ ਬੁਰਾ ਹਾਲ ਹੈ ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਲੋਕਾਂ ਦੇ ਮੁੰਡੇ ਬਚਾਓ ਤੁਸੀਂ ਨੌਕਰੀਆਂ ਕਰਗੇ ਜੇ ਤੁਸੀਂ ਫੇਰੇ ਤੇਰੇ ਮਾਰਿਆ ਕਰੋ ਰਾਤੀ ਪ੍ਰਸ਼ਾਸਨ ਵਾਲੇ ਇੱਥੇ ਆਏ ਨੇ ਬਸ ਵਾਲੇ ਆਏ ਨੇ ਉਹ ਕੋਈ ਕਾਰਵਾਈ ਨਹੀਂ ਕਰਕੇ ਗਏ ਪੰਚਾਇਤ ਚਾਹੁੰਦੀ ਸੀ ਕੋਈ ਕਾਰਵਾਈ ਕਰਨ ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਬਿਨਾਂ ਕਾਰਵਾਈ ਕਰ ਤੁਸੀਂ ਚਲੇ ਗਏ ਨੇ ਤੇ ਆਪਾਂ ਨੌਜਵਾਨਾਂ ਲੱਗੇ ਵੀ ਜਿਹੜੀ ਬੇਨਤੀ ਕਰਨੀ ਹੈ ਵੀ ਜਿਹੜਾ ਸਾਡੇ ਪਿੰਡ ਦੀ ਇਹ ਕੰਮ ਕਰਦੇ ਨੇ ਉਹ ਬਾਜ਼ ਆ ਜਾਣ ਜੇ ਅਪਾਂ ਇਕੱਲੇ ਇਕੱਲੇ ਦਾ ਨਾਮ ਲਖਾਵਾਂਗੇ ਜਾ ਕੇ ਤੇ ਜੀ ਇਹ ਇਹ ਕੰਮ ਕਰੋ ਨਾ ਹਟੇ ਪ੍ਰਸ਼ਾਸਨਿਕ ਸਾਡੀ ਇਹ ਬੇਨਤੀ ਆ ਕਿ ਇਹਨਾਂ ਲੋਕਾਂ ਭਗਵੰਤ ਮਾਨ ਜੀ ਵੀ ਮੈਂ ਕਿ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਜੀ ਲੋਕਾਂ ਦੇ ਮੁੱਦੇ ਬਚਾ ਲਓ ਤੁਸੀਂ ਜਿਹੜਾ ਅਸੀਂ ਇਹ ਵਾਦਾ ਕੀਤਾ ਸੀ ਆਪਾਂ ਨਸ਼ਾ ਬੰਦ ਕਰਾਂਗੇ ਪਰ ਨਸ਼ਾ ਪਿੰਡਾਂ ਦੇ ਵਿੱਚ ਆਣ ਕੇ ਝਾਤੀ ਮਾਰੋ ਕਿੰਨਾ ਵੱਧ ਗਿਆ ਵਾ ਘਟਿਆ ਨਹੀਂ ਅੱਗੇ ਨੂੰ ਵਧਿਆ ਵਾ ਨਸ਼ਾ ਜਦੋਂ ਦੀ ਆਮ ਪਾਰਟੀ ਸਰਕਾਰ ਪੜੀ ਮੈਂ ਵੀ ਆਮ ਪਾਰਟੀ ਦਾ ਮੈਂਬਰ ਹਾਂ ਪਰ ਮੈਨੂੰ ਦੁੱਖ ਲੱਗਦਾ ਵਾ ਜਦੋਂ ਪਿੰਡਾਂ ਵਿੱਚ ਹੋਈ ਨੌਜਵਾਨਾਂ ਦੀ ਮੌਤਾਂ ਹੁੰਦੀਆਂ ਨੇ ਤੇ ਅਸੀਂ ਪਿੰਡ ਵੱਗੇ ਬੇਨਤੀ ਕਰਦੇ ਆ ਪਿੰਡ ਵਾਲੇ ਸਾਰੇ ਨਗਰ ਵਾਲੋਂ ਕਿ ਸਾਡੇ ਪਿੰਡ ਤੇ ਥੋੜਾ ਮਿਹਰ ਭਰਿਆ ਹੱਥ ਰੱਖੋ ਪਸਵਾਲਿ ਇਹ ਥੋੜਾ ਪਤਾ ਆਣ ਕੇ ਇੱਥੇ ਫੇੜਾ ਜਿਹੜਾ ਮਾਰਿਆ ਕਰੋ ਤੇ ਇਹਨਾਂ ਜਿਹੜੇ ਵੇਚਤੇ ਨੇ ਉਹਨਾਂ ਨੂੰ ਫੜੋ ਜਿਹੜੇ ਪੀਣ ਵਾਲਿਆਂ ਨੇ ਉਹਦੇ ਵਿਚਾਰੇ ਅੱਗੇ ਫਸੇ ਨੇ ਉਹਨਾਂ ਦੇ ਅੱਗੇ ਵਸਦੀ ਗੱਲ ਨਹੀਂ ਆ ਪਰ ਜਿਹੜੇ ਵੇਚਤੇ ਨੇ ਉਹਨਾਂ ਦੇ ਚਕਾਰਵੇ ਜਰੂਰ ਹੋਣੀ ਚਾਹੀਦੀ ਆ ਇਹ ਸਾਡੀ ਮੰਗ ਆ ਜੀ ਵਾਹਿਗੁਰੂ ਜੀ ਕਾ ਕਾਲ ਸਵਾਹਿਗੁਰੂ ਜੀ ਕੀ